ਕਾ ਜੀ ਵਾਇਕ ਜੀ ਕਾ ਖਾਨ ਸਾਹਿਬ ਵਾਇਕ ਜੀ ਦੀ ਫਤਿਹ ਅਸੀਂ ਪਹੁੰਚ ਗਏ ਹਾਂ ਪਰਤ ਦੇ ਨਜ਼ਾਰੇ ਲੁੱਟ ਰਹੇ ਆ ਬਹੁਤ ਵਧੀਆ ਇਹ ਮਨਜਿੰਦਰ ਬ੍ਰਦਰਸ ਹੈ ਸਿੰਘ ਇੱਕ ਗਿੱਲਾ ਤੇ ਇੱਕ ਸੰਧੂ ਆ ਇਹਨਾਂ ਨੇ ਬੜਾ ਇੰਜੋਏ ਕਰਾਇਆ ਤੇ ਹੁਣ ਇੱਕ ਇੱਕ ਕਰਕੇ ਨਾ ਸਾਰੇ ਤੋਂ ਸ਼ੁਰੂ ਹੁੰਦੇ ਆ ਪਹਿਲਾਂ ਇੱਧਰ ਸਾਡੇ ਉਸਤਾਦ ਜੀ ਜੀ ਕੰਦਾ ਠੀਕ ਆ ਕੰਮ ਹਾਂ ਆਮ ਓਕੇ ਹਾਂ ਪ੍ਰਭ ਜੀ ਆ ਜਾਓ ਅੱਗੇ ਓਕੇ ਜੀ ਭਾਈ ਠੀਕ ਹੈ ਬਹੁਤ ਵਧੀਆ ਬਹੁਤ ਵਧੀਆ ਮਜ਼ਾ ਆ ਰਿਹਾ ਹੈ ਮਜ਼ਾ ਆ ਰਿਹਾ ਹੈ ਬਿਲਕੁਲ ਇੱਕਦਮ ਜ਼ਬਰਦਸਤ ਕਿੱਦਾਂ ਦਾ ਸ਼ਾਇਰ ਹੈ ਉਹ ਕਮਾਲ ਐਡ ਅੱਛਾ ਡਿਲੀਵਰ ਕੀ ਹੈ ਡਿਲੀਵਰੇਗਾ ਡਿਲੀ ਤਾਂ ਬਹੁਤ ਵਧੀਆ ਹੈ ਡਿਲੀਵਰੇਗਾ ਬੈਕਿੰਗ ਵਾਲੇ ਕਹਿੰਦੇ ਬਹੁਤ ਵਧੀਆ ਹਾਂ ਜੀ ਵਧੀਆ ਬਈ ਜੀ ਆਪਾਂ ਤਾਂ ਇੱਥੇ ਰਹਨੇ ਆ ਸਾਡੀ ਘੜੀ ਹਾਂਜੀ ਭਾਈ ਅੱਜ ਤਾਂ ਇਹ ਰਿਕੁਐਸਟ ਕਰਾਂਗੇ ਅਸੀਂ ਕਾਫੀ ਜ਼ੋਰ ਲਾਇਆਗਾ ਸ਼ੋਅ ਨੂੰ ਕਰੀਏ ਪਰ ਜਿਹੜੇ ਬੰਦੇ ਸਾਹਮਣੇ ਵਾਲੇ ਕਰੋ ਪਰਨ ਦੇ ਨਿਕਲ ਹੈਗੇ ਬਸ ਆਪਾਂ ਜਿੰਨੇ ਵੀ ਆਈ ਆਪਾਂ ਇੰਜੋਏ ਕਰੀਏ ਬਸ ਆਰਾਮ ਨਾਲ ਤੇ ਡੈਫੀਨਿਟਲੀ ਮਾਨ ਸਾਹਿਬ ਕਾਫੀ ਲੰਬੇ ਟਾਈਮ ਬਾਅਦ ਆਏ ਆ ਇਹ ਬਾਕੀ ਸਭ ਸੈਟ ਹੈ ਸਭ ਸੈਟ ਹੈ ਜੀ ਸਾਹਿਬ ਹਾਂਜੀ ਭਾਜੀ ਬਸ ਮੇਰੀ ਇਹ ਰਿਕੁਐਸਟ ਆ ਵੀ ਪਹੁੰਚੋ ਅਰੇਂਜਮੈਂਟ ਸਿਕਿਉਰਿਟੀ ਦੇ ਪੂਰੇ ਆ ਕੋਈ ਐਸੀ ਗੱਲ ਨਹੀਂ ਇਹ ਫੈਮਿਲੀ ਸ਼ੋ ਹੋਊਗਾ ਕਲੀਅਰ ਦੱਸਣਾ ਵੀ ਕੋਈ ਵਿੱਚੋਂ ਫੇਸਬੁੱਕ ਤੇ ਪਾਈ ਜਾਂਦਾ ਸ਼ੋ ਨਹੀਂ ਹੋਣਾ ਉਹਨੂੰ ਮੜਿਆ ਕੰਨ ਖੋਲ ਕੇ ਦੱਸ ਵੀ ਸ਼ੋ ਵੀ ਹੋਣਾ ਬੰਦੇ ਨੂੰ ਸ਼ੋ ਹੋਣਾ ਤੇ ਬਾਜੀ ਪਹੁੰਚ ਪਵਾ ਲੈਣੀ ਹਾਂਜੀ ਬੰਦੇ ਬਾਜੀ ਹੋਰੀ ਕਿੱਦਾਂ ਫਰਕ ਜਿਹੜੇ ਜਿਹੜੇ ਕਹ ਰਹੇ ਸੀ ਸ਼ੋ ਨਹੀਂ ਹੋਣਾ ਆ ਗੜੇ ਅਸੀਂ ਦੇ ਕੋਈ ਆ ਆ ਗਏ ਬਾਣ ਸਾਹਿਬ ਜਿਹਨੇ ਵਾਰ-ਵਾਰ ਫੇਸਬੁੱਕ ਤੇ ਆਪਣਾ ਜਿਹਨਾਂ ਨੇ ਜੋਰ ਲਾਇਆ ਸੀਗਾ ਉਹ ਦੇਖ ਲੋ ਜਿਹਨੇ ਮਾਸਾ ਸਰ ਕੋਈ ਨਹੀਂ ਜਿਹੜੇ ਬੰਦੇ ਵਿਚਾਰੇ ਇੱਕੋ ਜਿਹੜੇ ਬੰਦੇ ਫੇਸਬੁੱਕ ਤੇ ਜੋਰ ਲਾ ਰਹੇ ਆ ਵੀ ਸ਼ੋਅ ਨਹੀਂ ਹੋਣਾ ਉਹ ਵਿਚਾਰੇ ਹੁਣ ਥੱਕ ਕੇ ਹੋਣੇ ਐਨਰਜੀ ਵੇਸਟ ਹੋ ਗਈ ਤੁਸੀਂ ਆਓ ਤੁਹਾਨੂੰ ਅਸੀਂ ਪੁੱਛਤਾ ਵੀ ਸ਼ਗਾਵਾਂਗੇ ਗਾਣੇ ਲਾ ਦੇਣਾ ਤੁਹਾਨੂੰ ਆਹਾਂ ਅੰਜੋਏ ਕਰਾਵਾਂਗੇ ਵੀ ਮਨ ਮੁੜ ਜਾਏ ਗਾਹਾਂ ਨੂੰ ਮੁਖਾਲਫਤ ਕਰਨੀ ਛੱਡ ਜੋਗੇ ਇਸ ਕਰਕੇ ਰੱਤਾ ਖਿਚੜੀਆਂ ਪਹਿਨਾ ਮੋਲਖਾਂ ਛੱਡ ਦਈਏ ਕਿਉਂਕਿ ਇਹ ਮੋਲਕ ਬੜਾ ਸੋਹਣਾ ਸੁਥਰਾ ਹੈ ਇਹਨਾਂ ਚ ਰਹਿ ਕੇ ਕੁਝ ਤਾਂ ਚੰਗਾ ਸਿੱਖ ਲਈਏ ਹੈਨਾ ਬਾਕੀ ਕੁਦਰਤੀ ਆਫਤ ਨਾ ਆਵੇ ਕੋਈ ਤੂਫਾਨ ਨਾ ਆਵੇ ਕੋਈ ਭੁਜਾਲ ਨਾ ਆਵੇ ਉਹ ਤੋਂ ਬਿਨਾ ਨਹੀਂ ਕੋਈ ਕਿਸੇ ਬੰਦੇ ਦੇ ਆਖੇ ਨਹੀਂ ਰੁਕਦੇ ਵੀ ਇਹ ਸ਼ੋ ਹੋਊਗਾ ਨਹੀਂ ਜੀ ਐ ਕਿਵੇਂ ਨਹੀਂ ਹੋਊਗਾ ਜਦ ਆ ਕੇ 15 ਬੰਦੇ ਆਇਆ ਘਰ-ਬਾਰ ਛੱਡ ਕੇ ਤਾਂ 30 ਪਰਿਵਾਰਾਂ ਨੇ ਟਿਕਣਾ ਲਈ ਉਹਨਾਂ ਦਾ ਵਿਸ਼ਵਾਸ ਹੈ ਨਾ ਮੁੰਡਿਆਂ ਦੇ ਜਿਹੜੇ ਲੋਕਲ ਹੈ ਇਹਨਾਂ ਦਾ ਸਾਡੇ ਤੇ ਵਿਸ਼ਵਾਸ ਹੈ ਇਹਨਾਂ ਵਿਸ਼ਵਾਸ ਘਾਤੀ ਥੋੜੀ ਹੁਸਰਤ ਹੈ ਥੈਂਕ ਯੂ ਜੀ ਇਸ ਲਈ 파ਰਥ ਦੀ ਜਿਹੜੀ ਸਭ ਤੋਂ ਬਿਹਤਰੀਨ ਜਗ੍ਹਾ ਜਿਹਨੂੰ ਕਹਿੰਦੇ ਨੇ ਕਿੰਗ ਸਪੌਟ ਕਿੰਗ ਸਪੌਟ ਹਾਂਜੀ ਆ ਨਾਲੇ ਦੇਖ ਰਿਹਾ ਵੀ ਇਹ ਨਹੀਂ ਲੇਟਾਂ ਦਾ ਸਾਡੇ ਮੁਲਕ ਸਾਰੇ ਚ ਨਹੀਂ ਹੈਗੇ ਜਿੰਨੀ ਇਹਨਾਂ ਦੇ ਸ਼ਹਿਰ ਚ ਇਸ ਕਰਕੇ ਸ਼ੋ ਹੋ ਰਿਹਾ ਹੈ ਪਰਵਾਹ ਸ਼ੋ ਹੋ ਰਿਹਾ ਹੈ ਸਿਕਿਉਰਿਟੀ ਸਪੈਸ਼ਲੀ ਮੈਂ ਇਹਨਾਂ ਨੂੰ ਬੇਨਤੀ ਕੀਤੀ ਸੀ ਕਿ ਸਿਕਿਉਰਿਟੀ ਚ ਕੋਈ ਕਮੀ ਨਾ ਹੋਵੇ ਤਾਂ ਕਿ ਕੋਈ ਵੀਰ ਭੈਣ ਜਿਹੜਾ ਵੀ ਆਵੇ ਤਾਂ ਉਹ